ਜੈ ਸ਼੍ਰੀ ਰਾਮ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਇੱਕ ਪੱਪੀ ਰੈਸਕਿਊ ਕੀਤਾ ਸੀਗਾ 26 ਤਰੀਕ ਨੂੰ, 26 ਨਵੰਬਰ ਨੂੰ। ਅੱਜ ਉਹਨੂੰ ਰਿਲੀਜ਼ ਕਰਨ ਜਾ ਰਹੇ ਹਾਂ। ਦਿੱਕਤ ਇਹ ਸੀਗੀ ਕਿ ਇੱਕ ਤਾਂ ਉਹ ਖਾਂਦਾ ਪੀਂਦਾ ਨਹੀਂ ਸੀਗਾ ਤੇ ਇੱਕ ਉਹਨੂੰ ਬੜੇ ਕੁੱਤਿਆਂ ਨੇ ਵੱਢ ਲਿਆ ਸੀਗਾ, ਜਿਹਦੇ ਕਰਕੇ ਉਹਦੇ ਥੱਲੇ ਵਾਊਂਡਸ ਵੀ ਸੀਗੇ, ਇੱਕ ਸਟਮਕ ਤੇ ਸੀਗਾ, ਇੱਕ ਗਰਦਨ ਤੇ ਸੀਗਾ, ਤੇ ਹੁਣ ਪ੍ਰੋਪਰਲੀ ਹੀਲ ਹੋ ਚੁੱਕਿਆ ਹੈ। ਅਸੀਂ ਹਰ ਵਾਰ ਕੋਸ਼ਿਸ਼ ਕਰਦੇ ਹਾਂ ਕਿ ਹਰ ਵੀਡੀਓ ਦੇ ਜ਼ਰੀਏ ਕੋਈ ਨਾ ਕੋਈ ਮੈਸੇਜ ਦੇ ਸਕੀਏ, ਚਾਹੇ ਛੋਟਾ ਚਾਹੇ ਬੜਾ, ਇਹਨਾਂ ਬੇਜ਼ਬਾਨ ਜਾਨਵਰਾਂ ਪ੍ਰਤੀ ਜਾਂ ਜਿਹੜਾ ਵੀ ਕੋਈ ਲੋੜਵੰਦ ਹੈ ਉਹਨਾਂ ਪ੍ਰਤੀ ਕੋਈ ਨਾ ਕੋਈ ਮੈਸੇਜ ਦੇ ਸਕੀਏ, ਜਿਹਦੇ ਨਾਲ ਹਿਊਮੈਨਿਟੀ ਵੱਧ ਸਕੇ ਆਪਣੇ ਪੰਜਾਬ ਦੇ ਵਿੱਚ, ਆਪਣੇ ਹਿੰਦੁਸਤਾਨ ਦੇ ਵਿੱਚ, ਆਪਣੇ ਦੁਨੀਆ ਦੇ ਵਿੱਚ। ਤੇ ਮੈਂ ਤਾਂ ਹੀ ਸਾਰਿਆਂ ਨੂੰ ਅਪੀਲ ਕਰਦਾ ਹੁੰਦਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਤਾਂ ਕਿ ਕਿਉਂਕਿ ਕੁਝ ਨਹੀਂ ਪਤਾ, ਜੇ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ, ਕੀ ਪਤਾ ਉਹ ਬੰਦਾ ਵੀਡੀਓ ਦੇਖ ਕੇ ਹੀ ਮੋਟੀਵੇਟ ਹੋ ਕੇ ਸੇਵਾ ਦੇ ਵਿੱਚ ਆ ਜਾਵੇ ਜਾਂ ਬੇਜ਼ਬਾਨ ਜਾਨਵਰਾਂ ਨੂੰ ਜਾਂ ਲੋੜਵੰਦ ਬੰਦਿਆਂ ਲਈ ਅੱਗੇ ਆਵੇ ਤੇ ਉਹਨਾਂ ਦੀ ਮਦਦ ਕਰੇ। ਤੇ ਇਹਦੀ ਕੇਸ ਹਿਸਟਰੀ ਐਵੇਂ ਜੋ ਮੈਂ ਦੱਸਿਆ ਕਿ ਡੌਗ ਬਾਈਟ ਸੀਗੀ। ਤੇ ਇਸ ਵੀਡੀਓ ਦੇ ਜ਼ਰੀਏ ਇੱਕ ਮੈਂ ਇਨਫਾਰਮਰ ਦਾ ਬਹੁਤ ਬਹੁਤ ਥੈਂਕਫੁਲ ਕਰਨਾ ਚਾਹੁੰਦਾ, ਕਿਉਂਕਿ ਅਸੀਂ ਤਾਂ ਹਰ ਵਾਰ ਕਹਿੰਦੇ ਹਾਂ ਅਸੀਂ ਇੱਕ ਜਰੀਆ ਹੈ, ਇੱਕ ਇਨਫਾਰਮਰ, ਇੱਕ ਡੋਨੇਟਰ ਜਾਂ ਇੱਕ ਜੋ ਗਊਸ਼ਾਲਾ ਜਾਂ ਸ਼ੈਲਟਰ ਵਾਲੇ ਹੁੰਦੇ ਨੇ, ਮੈਂ ਉਹਨਾਂ ਦਾ ਹਰ ਵਾਰ ਹੀ thank you ਕਰਦਾ ਹੁੰਦਾ, because ਉਹਨਾਂ ਤੋਂ ਜੇ ਉਹ ਨਹੀਂ ਹੈਗੇ ਤਾਂ ਅਸੀਂ ਨਹੀਂ ਹੈਗੇ। ਮਤਲਬ ਇਨ ਸ਼ਾਰਟ ਜੇ ਮੈਂ ਕਹਾਂ, ਜੇ ਉਹ ਨਹੀਂ ਹੈਗੇ ਤਾਂ ਅਸੀਂ ਨਹੀਂ, ਕਿਉਂਕਿ ਜੇ ਸਾਨੂੰ ਕੋਈ ਇਨਫੋਰਮ ਨਹੀਂ ਕਰੂਗਾ, ਸਾਨੂੰ ਕੋਈ ਡੋਨੇਟ ਨਹੀਂ ਕਰੂਗਾ, ਸਾਨੂੰ ਕੋਈ ਕੁਝ ਨਹੀਂ ਕਰੂਗਾ, ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਐਂਡ ਇਸ ਵੀਡੀਓ ਦੇ ਜ਼ਰੀਏ ਜਿਨ੍ਹਾਂ ਨੇ ਇਨਫੋਰਮ ਕੀਤਾ ਸੀ, ਮੈਂ ਉਹਨਾਂ ਦਾ ਬਹੁਤ ਬਹੁਤ thank you ਕਰਨਾ ਚਾਹੁੰਦਾ, because ਅਸੀਂ ਤਾਂ ਬਸ ਜਸਟ ਇੱਕ ਰੱਖਿਆ ਸੀ। ਮੈਂ ਫੋਸਟਰ ਕੀਤਾ ਸੀਗਾ ਉਹਨੂੰ 26 ਤੋਂ ਲੈ ਕੇ ਅੱਜ 10 ਤਰੀਕ ਆ, ਆਲਮੋਸਟ 14 ਦਿਨ ਹੋਏ ਨੇ। ਤੇ 14 ਦਿਨ ਦੇ ਵਿੱਚ ਬੜਾ ਪਿਆਰ ਪੈ ਗਿਆ ਸੀ, ਛੱਡਣ ਦਾ ਦਿਲ ਤਾਂ ਨਹੀਂ ਸੀਗਾ, ਪਰ ਹੁਣ ਠੀਕ ਹੋ ਗਿਆ ਤਾਂ ਇਨਫਾਰਮਰ ਦੇ ਕੋਲ ਹੀ ਛੱਡਣ ਚੱਲੇ ਆ। ਉਹਨਾਂ ਦੀ ਫੈਕਟਰੀ ਹੈ ਤੇ ਉਹ ਉੱਥੇ ਟੇਕ ਕੇਅਰ ਕਰਨਗੇ, ਰੱਖਣਗੇ, ਫੀਡ ਕਰਨਗੇ ਤੇ ਸਭ ਕੁਝ ਉਹੀ ਕਰਨਗੇ ਅੱਗੇ ਹੁਣ ਜਿਹੜਾ ਵੀ ਹੋਊਗਾ। ਤੇ ਸਾਰਾ ਪੇ ਵੀ ਉਹਨਾਂ ਨੇ ਕੀਤਾ ਸੀਗਾ, ਡਾਕਟਰ ਦੇ ਜੋ ਵੀ ਬਿਲਸ ਵਗੈਰਾ ਸੀਗੇ ਜਾਂ ਮੈਡੀਸਿਨਸ ਦੇ ਜੋ ਵੀ ਸੀ। ਈਵਨ ਉਹਨਾਂ ਨੇ ਇੱਕ ਕੇਜ ਵੀ ਮੰਗਾਇਆ, ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਮੈਂ ਬੱਚੇ ਨਾਲ ਵੀ ਰੂਬਰੂ ਕਰਾਨਾ। ਆ ਦੇਖੋ, ਕਿਊਟ ਜਿਹਾ, ਛੋਟੂ ਜਿਹਾ। ਓਏ, ਕਿੱਥੇ ਹੈ? ਇਹ ਨਾ ਅਸਲ ਦੇ ਵਿੱਚ ਇਹਦਾ ਮੈਂ ਨਾਮ ਰੱਖਿਆ ਸੀਗਾ ਸ਼ੇਰੂ, ਤੇ ਮੈਂ ਬਾਅਦ ਚੈੱਕ ਕੀਤਾ ਇਹ ਫੀਮੇਲ ਬੱਚਾ। ਫਿਰ ਮੈਂ ਇਹਦਾ ਨਾਮ ਸੋਚਿਆ, ਮੈਂ ਕਿਹਾ ਸ਼ੇਰਨੀ ਕਰ ਦਿੰਦੇ ਆ, ਹੁਣ ਇਹਦਾ ਨਾਮ ਸ਼ੇਰਨੀ ਰੱਖਿਆ। ਸ਼ੇਰਨੀ, ਸ਼ੇਰਨੀ, ਹੈਲੋ ਸ਼ੇਰਨੀ। ਤੇ ਆ ਕੱਚੇ ਲਾ ਲਈ ਸੀਗੀ ਅਸੀਂ ਚਲਾਉਂਦੇ ਚਲਾਉਂਦੇ। ਤੇ ਬਸ ਆਹੀ ਮੈਸੇਜ ਸੀਗਾ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਕਿਉਂਕਿ ਕੁਝ ਨਹੀਂ ਪਤਾ ਕਿਹਨੇ ਮੋਟੀਵੇਟ ਹੋ ਕੇ ਸੇਵਾ ਦੇ ਵਿੱਚ ਰੁੱਝ ਜਾਣਾ। ਤੇ ਆਹੀ ਸੰਦੇਸ਼ ਸੀਗਾ। ਜੈ ਸ਼੍ਰੀ ਰਾਮ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਧਿਆਨ ਰੱਖਿਓ ਸਾਰੇ ਤੇ ਵੱਧ ਤੋਂ ਵੱਧ ਹਿਊਮੈਨਿਟੀ ਨੂੰ ਪ੍ਰਮੋਟ ਕਰੋ ਤੇ ਸਾਰਿਆਂ ਨੂੰ ਪਿਆਰ ਕਰੋ, ਇਨਕਲੂਡਿੰਗ ਬੇਜ਼ੁਬਾਨ ਜਾਨਵਰ, ਕਿਉਂਕਿ ਇਹਨਾਂ ਦੇ ਵਿੱਚ ਵੀ ਉਹੀ ਦਿਲ ਹੈ ਜੋ ਆਪਣੇ ਵਿੱਚ।